ਅਹ ਮੇਰਾ ਨਾਮ ਨੈਂਸੀ ਹੈ, ਪਤਨੀ ਨਰਿੰਦਰਦੀਪ ਦੀ। ਅਸੀਂ goniana ਮੰਡੀ ਰਹਿੰਦੇ ਹਾਂ। ਉਹ ਬਹੁਤ ਹੀ ਅੱਛੇ ਇਨਸਾਨ ਸੀ। ਇੱਕ ਟੀਚਰ ਸੀ ਜੋ ਤੇਰਾਂ ਸਾਲ ਤੋਂ ਪੜ੍ਹਾ ਰਹੇ ਸੀ, ਬੱਚਿਆਂ ਦਾ ਜੀਵਨ ਸਵਾਰ ਰਹੇ ਸੀ, ਹਰ ਚੀਜ਼ ਨੂੰ, ਫੈਮਿਲੀ ਨੂੰ ਵੀ, ਬੱਚੇ ਨੂੰ ਵੀ, ਟੀਚਰ ਨੂੰ ਐਜ਼ ਅ ਟੀਚਰ ਜੋ ਟੀਚਰ ਦਾ ਕੰਮ ਹੁੰਦਾ ਉਹ ਕਰ ਰਹੇ ਸੀ। ਇਵਨ ਕਿ ਪੁਲਿਸ ਵਾਲਿਆਂ ਦੇ ਬੱਚੇ ਐਸਐਸਪੀ, ਡੀਐਸਪੀ ਇੰਨੇ ਮਤਲਬ ਅੱਛੇ ਲੈਵਲ ਤੇ ਪਹੁੰਚਾਏ ਹੈ ਉਹਨਾਂ ਨੇ। ਤਾਂ ਤੇਈ ਮਈ ਦੀ ਗੱਲ ਹੈ, ਉਹ ਜਿਵੇਂ ਰੂਟੀਨ 'ਚ ਡਿਊਟੀ ਜਾਂਦੇ ਸੀ ਉਦੋਂ ਹੀ ਗਏ ਡਿਊਟੀ ਸਵਾ ਅੱਠ ਵਜੇ ਜਿਵੇਂ ਰੋਜ਼ ਜਾਂਦੇ ਸੀ। ਤਾਂ ਸਾਢੇ ਪੰਜ ਵਜੇ ਮੇਰੀ ਗੱਲ ਹੁੰਦੀ ਹੈ, ਮੈਂ ਪੁੱਛਿਆ ਵੀ ਕਦੋਂ ਤੱਕ ਆ ਰਹੇ ਹੋ, ਜਿਵੇਂ ਇੱਕ ਵਾਰੀ ਪੁੱਛਦੀ ਹੈ ਵੀ ਰੋਜ਼ ਮੈਂ ਪੁੱਛਦੀ ਸੀ ਵੀ ਕਦੋਂ ਤੱਕ ਆ ਜਾਓਗੇ, ਤਾਂ ਬੋਲਦੇ ਨੈਂਸੀ ਤੂੰ ਚਾਹ ਬਣਾ, ਮੈਂ ਆ ਗਿਆ। ਆਹੀ ਉਹਨਾਂ ਦੇ ਆਖਰੀ ਸ਼ਬਦ ਸੀ ਕਿ ਉਹ ਕਦੇ ਨਹੀਂ ਆਏ। ਸਾਨੂੰ ਇੱਕ ਵੀਡੀਓ ਵਾਇਰਲ ਸਭ ਨੇ ਦੇਖੀ ਹੋਣੀ ਜੋ ਗਗਨਦੀਪ ਸਿੰਘ ਦੇ ਨਾਮ ਤੋਂ ਵਾਇਰਲ ਹੋ ਰਹੀ ਹੈ। ਉਹਨੇ ਦੱਸਿਆ ਕਿ C I A staff ਨੇ ਉਹਨਾਂ ਨੂੰ ਕਿਡਨੈਪ ਕੀਤਾ, ਉਹਨਾਂ ਕੋਲੋਂ ਕੁਛ ਨਹੀਂ ਮਿਲਿਆ, ਉਹਨਾਂ ਨੂੰ ਤਸੀਹੇ ਦੇ ਦੇ ਕੇ ਮਾਰਿਆ ਗਿਆ, ਇਸ ਕਦਰ ਮਾਰਿਆ ਗਿਆ ਕਿ ਉਹਨਾਂ ਦੀ ਮੌਤ ਹੋ ਗਈ। ਹਾਂ, ਆਪਣੀ ਸਿੱਖੀ ਦੀ ਇੱਕ ਨਿਸ਼ਾਨੀ ਹੁੰਦੀ ਹੈ ਆਪਣੀ ਪੱਗ। ਆ ਪੱਗ ਦਾ ਹਾਲ ਦੇਖ ਲਓ ਕੀ ਕੀਤਾ, ਸਿੱਖੀ ਵੀ ਰੋਲਤੀ ਸਾਡੀ। ਸਵੇਰੇ ਮੈਂ ਖੁਦ ਪੂਣੀ ਕਰਾਈ ਸੀ, ਇੰਨੀ ਸੋਹਣੀ ਪੱਗ ਬੰਨ੍ਹਦੇ ਸੀ, ਤੁਸੀਂ ਦੇਖ ਸਕਦੇ ਹੋ ਫੋਟੋ। ਬਹੁਤ ਮਤਲਬ ਇਹ ਪੱਗ ਦੀ ਵੀ ਵਰਤੋਂ ਕੀਤੀ ਗਈ ਹੈ ਉਹਨਾਂ ਨੂੰ ਮਾਰਨ 'ਚ, ਪਤਾ ਨਹੀਂ ਗਲੇ 'ਚ ਪਾ ਕੇ ਘੜੀਸਿਆ, ਕਿਉਂਕਿ ਨਿਸ਼ਾਨ ਸੀ ਗਲੇ ਤੇ ਬਹੁਤ ਸਾਰੇ। ਅਸੀਂ ਪੋਸਟਮਾਰਟਮ ਰਿਪੋਰਟ ਰਿਪੋਰਟ ਵੀ ਹੈ ਸਾਡੇ ਕੋਲ। ਅਸੀਂ ਇਸ ਬੇਸ ਤੇ ਅਸੀਂ ਪੁਖਤਾ ਸਬੂਤ ਲੈ ਕੇ ਦਾਅਵਾ ਕਰਦੇ ਹਾਂ ਕਿ C I A staff ਨੇ ਬਹੁਤ ਗਲਤ ਕੀਤਾ। ਮੈਂ ਨਹੀਂ ਕਹਿੰਦੀ ਸਾਰੀ ਸਾਰੇ ਲੋਕ ਮਾੜੇ ਨੇ, ਪਰ ਜਿਨ੍ਹਾਂ ਨੇ ਮਾਰਿਆ ਉਹਨਾਂ ਦਾ ਕਸੂਰ ਕੀ ਸੀ? ਬਿਨਾਂ ਕਸੂਰ ਤੋਂ ਮਾਰਿਆ। ਅੱਜ ਤੱਕ, ਅੱਜ ਦਸ ਦਿਨ ਹੋ ਗਏ, ਪੁਲਿਸ ਨੇ ਕੋਈ ਜਵਾਬ ਨਹੀਂ ਦਿੱਤਾ ਵੀ ਕਿਉਂ ਫੜਿਆ, ਕਿਉਂ ਮਾਰਿਆ, ਕਿਉਂਕਿ ਕੁਛ ਨਹੀਂ ਸੀਗਾ ਉਹਨਾਂ ਕੋਲ। ਦੇਖੋ, ਆਮ ਆਦਮੀ ਸੀ, ਆਮ ਇਨਸਾਨ ਜੋ ਪੜ੍ਹਾਉਣ ਗਏ ਸੀ, ਡਿਊਟੀ ਤੋਂ ਵਾਪਸ ਆ ਰਹੇ ਸੀ। ਇੰਨਾ ਮਾਰਨਾ ਕਿਸੇ ਨੂੰ, ਉਹਨਾਂ ਦੀ ਬੋਡੀ ਤੇ ਇੰਨੇ ਜ਼ਿਆਦਾ ਜ਼ਖਮ, ਮੈਂ ਦੱਸ ਵੀ ਨਹੀਂ ਸਕਦੀ, ਬਿਆਨ ਨਹੀਂ ਕਰ ਸਕਦੀ, ਸ਼ਬਦ ਨਹੀਂ ਹੈ ਮੇਰੇ ਕੋਲ। ਬਸ ਮੈਂ ਤੁਹਾਨੂੰ ਆਹੀ ਕਹਿਣਾ ਚਾਹੁੰਦੀ ਹਾਂ ਕਿ ਮੈਂ ਉਹਨਾਂ ਦੇ ਇਨਸਾਫ ਲਈ ਲੜ ਰਹੀ ਹਾਂ। ਤੁਸੀਂ ਸਾਰੇ ਇਸ ਚੀਜ਼ ਨਾਲ ਮੈਨੂੰ ਸਪੋਰਟ ਕਰੋ। ਆਪਾਂ ਨੂੰ ਅੱਜ ਖੜੇ ਹੋਣਾ ਪਊਗਾ, ਕਿਉਂਕਿ ਇਹ ਸਰਕਾਰ ਨੇ ਪਿਛਲੇ ਛੇ ਮਹੀਨੇ 'ਚ ਤੀਹ ਨੌ- ਨੌਜਵਾਨਾਂ ਦੀ ਮੌਤ ਪਤਾ ਨਹੀਂ ਕਿਸ ਕਿਸ ਤਰੀਕੇ ਨਾਲ ਕਰ ਰਹੇ ਹੈ। ਉਹ ਫਿਰ ਚੁਰਾਸੀ ਦਾ ਦੌਰ ਫਿਰ ਵਾਪਿਸ ਆ ਰਿਹਾ। ਬਾਬਾ ਜੀ ਉਹਨੇ ਗੱਲ ਕਰ ਰਹੇ ਸੀ ਚੁਰਾਸੀ ਦੀ, ਮੈਨੂੰ ਸੀਰੀਅਸਲੀ ਉਹ ਚੀਜ਼ ਦੁਬਾਰਾ ਹੁੰਦੀ ਨਜ਼ਰ ਆ ਰਹੀ ਹੈ। ਇਹ ਨਸ਼ੇ ਵਿਰੁੱਧ ਨਸ਼ੇ ਵਿਰੁੱਧ ਬੋਲ ਰਹੇ ਹੈ, ਨਸ਼ਾ ਤਾਂ ਉੱਥੇ ਹੀ ਖੜਾ, ਕੁਝ ਨਹੀਂ ਖਤਮ ਹੋਇਆ, ਵੱਧ ਸਗੋਂ ਗਿਆ।
ਪਰ ਆਪਾਂ ਨੂੰ ਖੜੇ ਹੋਣਾ ਪਊਗਾ, ਸਾਹਮਣੇ ਆਉਣਾ ਪਊਗਾ, ਲੜਨਾ ਪਊਗਾ ਸਰਕਾਰ ਨਾਲ ਕਿ ਬਸ। ਅੱਜ ਇੱਕ ਸਰਦਾਰ narinderdeep singh ਜੀ ਗਏ ਹੈ, ਮੇਰੇ ਪਤੀ ਗਏ ਹੈ, ਹੋਰ ਕੋਈ ਨਾ ਜਾਵੇ। ਬਸ ਮੇਰੀ ਆਹੀ ਬੇਨਤੀ ਹੈ, ਤੁਸੀਂ ਸਾਰੇ ਇਸ ਚੀਜ਼ ਨੂੰ ਸਹਿਯੋਗ ਦਿਓ। ਮੈਂ ਸਾਰੀ ਪੰਥ ਇੱਥੇ ਹੈ ਜੀ, ਸਾਰੇ ਬੈਠੇ ਆ, ਪਲੀਜ਼ ਤੁਸੀਂ ਸਾਰੇ ਇਸ ਚੀਜ਼ ਸਾਨੂੰ ਸਪੋਰਟ ਕਰੋ। ਪੰਜ ਤਰੀਕ, ਪੰਜ ਜੂਨ ਅਸੀਂ ਐਸਐਸਪੀ ਦੇ ਆਫਿਸ ਦੇ ਬਾਹਰ ਧਰਨਾ ਲਾ ਰਹੇ ਹਾਂ, ਕਿਉਂਕਿ ਮੈਂ ਜਵਾਬ ਚਾਹੁੰਦੀ ਹਾਂ, ਕਿਉਂਕਿ ਮੈਂ ਹਰ ਤਰੀਕਾ ਅਪਣਾ ਲਿਆ ਕਿ ਜਵਾਬ ਦਿਓ, ਕੋਈ ਜਵਾਬ ਨਹੀਂ ਦੇ ਰਿਹਾ। ਹੁਣ ਮੈਂ ਖੁਦ ਜਾਊਂਗੀ ਜਵਾਬ ਲੈਣ, ਉਹਨਾਂ ਨੂੰ ਜਵਾਬ ਦੇਣਾ ਹੀ ਪਊਗਾ। ਅਸੀਂ ਐਸਐਸਪੀ ਦੇ ਆਫਿਸ ਦੇ ਬਾਹਰ ਗਿਆਰਾਂ ਵਜੇ ਇਕੱਠੇ ਹੋ ਰਹੇ ਹਾਂ। ਮੈਂ ਤੁਹਾਨੂੰ ਸਭ ਨੂੰ ਬੇਨਤੀ ਕਰਦੀ ਹਾਂ, ਤੁਸੀਂ ਪਲੀਜ਼ ਸਾਰੇ ਮੈਨੂੰ ਸਪੋਰਟ ਕਰੋ। ਆਪਾਂ ਨੂੰ ਨਿਆਂ ਤਾਂ ਕਰਨਾ, ਮੰਗਣਾ ਕੀ, ਉਹਨੂੰ ਮਿਲਣਾ ਹੀ ਚਾਹੀਦਾ। ਕਿ ਇੱਕ ਬੇਗੁਨਾਹ ਨੂੰ ਮਾਰਿਆ, ਉਹ ਵੀ ਤਸੀਹੇ ਦੇ ਦੇ ਕੇ, ਤਾਂ ਇਹ ਤਾਂ ਬਹੁਤ ਗਲਤ ਗੱਲ ਹੈ। ਜੇ ਅੱਜ ਆਪਾਂ ਨਾ ਬੋਲੇ ਨਾ, ਤਾਂ ਪਤਾ ਨਹੀਂ ਹੋਰ ਕਿੰਨੇ ਨੌਜਵਾਨ ਮਾਰੇ ਜਾਣਗੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।